ਮੈਂ ਨਾ ਇੱਦਾਂ ਆਰੀ ਦੇ ਨਾਲ ਇੱਦਾਂ ਆਲੇ ਦੁਆਲੇ ਦਾ ਕਰ ਲਿਆ ਇਹਦਾ ਵਰਕ। ਅਤੇ ਹੁਣ ਨਾ ਇਹਦੇ ਵਿੱਚ ਆਪਾਂ ਤੁਹਾਨੂੰ ਪੱਤੀ ਬਣਾਉਣੀ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਇੱਦਾਂ ਨਾ ਸੈਂਟਰ ਦੇ ਵਿੱਚੋਂ ਕੱਢ ਲਾਂਗੇ ਅਤੇ ਆਹ ਚੀਜ਼ 'ਤੇ ਆਪਾਂ ਬਿਲਕੁਲ ਖੂੰਜੇ 'ਤੇ ਨੀਡਲ ਲੈ ਕੇ ਜਾਵਾਂਗੇ, ਠੀਕ ਹੈ ਜੀ। ਜਿਵੇਂ ਆਪਾਂ ਦੂਸਰੀ ਪੱਤੀ ਬਣਾਉਂਦੇ ਹਾਂ, ਬਣਾਵਾਂਗੇ ਆਪਾਂ ਉੱਦਾਂ ਹੀ, ਪਰ ਇਹ ਥੋੜ੍ਹੀ ਜਿਹੀ ਫਰਕ ਹੁੰਦਾ ਜੀ, ਕਿਉਂਕਿ ਇਹਦਾ ਥਰੈਡ ਆ ਜਿਹੜਾ ਉਹ ਹੋਰ ਹੁੰਦਾ ਗਾ, ਠੀਕ ਹੈ ਜੀ। ਇੱਦਾਂ ਇਹਨੂੰ ਆਪਾਂ ਨਾ ਉੱਪਰੋਂ ਤਾਂ ਇੱਕ ਇੱਕ ਇੱਦਾਂ ਘਟਾਉਂਦੇ ਆਉਣਾ ਥੋੜ੍ਹਾ ਥੋੜ੍ਹਾ, ਅਤੇ ਨੀਚੇ ਨੂੰ ਆਪਾਂ ਸੈਂਟਰ 'ਤੇ ਇੱਥੇ ਇੱਕ ਇੱਕ ਇਹਦੇ ਨਾਲ ਨਾਲ ਵਧਾਉਣੇ ਆਉਣਾ, ਨੀਚੇ ਨੂੰ ਆਉਂਦੇ ਜਾਣਾ। ਅਤੇ ਜਦੋਂ ਆਪਾਂ ਇਹਦੇ ਬਿਲਕੁਲ ਲਵੇ ਦੀ ਕੱਢਾਂਗੇ ਤਾਂ ਐਟੋਮੈਟਿਕ ਜਿਹੜੀ ਆਪਣੀ ਪੱਤੀ ਆ ਉਹ ਵਧੀਆ ਬਣਦੀ ਜਾਊਗੀ ਜੀ। ਦੇਖਿਓ, ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਆ। ਇਹਨੂੰ ਮੇਰੀ ਵੀਡੀਓ ਨੂੰ ਫੁੱਲ ਵਾਚ ਕਰਨਾ, ਫਿਰ ਹੀ ਤੁਹਾਨੂੰ ਪਤਾ ਲੱਗੇਗਾ ਕਿ ਇਹ ਜਿਹੜੀ ਪੱਤੀ ਆ ਮੈਂ ਕਿਵੇਂ ਬਣਾਈ ਆ, ਠੀਕ ਹੈ ਜੀ। ਇੱਦਾਂ ਆਪਾਂ, ਹੈਲੋ, ਹਾਂਜੀ, ਆਹ ਦੇਖੋ ਜੀ, ਇੱਦਾਂ ਹੀ ਨਾ ਆਪਾਂ ਇਹਦੇ ਹੌਲੀ ਹੌਲੀ ਬਿਲਕੁਲ ਲਵੇ ਲਵੇ ਦੀ ਆਪਾਂ ਉੱਪਰੋਂ ਘਟਾਉਂਦੇ ਜਾਣਾ, ਠੀਕ ਹੈ ਜੀ। ਜਿਵੇਂ ਹੁਣ ਦੇਖੋ, ਪਹਿਲਾਂ ਮੈਂ ਇੱਥੇ ਪਾਈ ਸੀ, ਫਿਰ ਇੱਥੇ ਪਾ ਲਈ, ਫਿਰ ਇੱਥੇ ਪਾ ਲਈ, ਠੀਕ ਹੈ ਜੀ। ਅਤੇ ਹੁਣ ਮੈਂ ਇੱਥੇ ਪਾ ਲਈ ਅਤੇ ਨੀਚੇ ਪਹਿਲਾਂ ਮੇਰੀ ਇੱਥੇ ਸੀਗੀ, ਫਿਰ ਮੇਰੇ ਬਿਲਕੁਲ ਲਵੇ ਦੀ ਪਾਈ, ਫਿਰ ਮੈਂ ਇੱਥੇ ਪਾਈ ਅਤੇ ਹੁਣ ਮੈਂ ਇੱਥੇ ਆਹ ਚੀਜ਼ 'ਤੇ ਪਾਉਂਗੀ। ਨੀਚੇ ਨੂੰ ਆਪਾਂ ਵਧਾਉਂਦੇ ਜਾਣਾ ਅਤੇ ਉੱਪਰੋਂ ਆਪਾਂ ਘਟਾਉਂਦੇ ਜਾਣਾ, ਬਿਲਕੁਲ ਉਹਦੇ ਲਵੇ ਲਵੇ ਦੀ ਪਾਉਂਦੇ ਜਾਣਾ। ਬਹੁਤ ਸੋਹਣੀ ਆਪਣੀ ਜਿਹੜੀ ਪੱਤੀ ਆ ਉਹ ਬਣ ਕੇ ਰੈਡੀ ਹੁੰਦੀ ਆ। ਨਾਲ ਹੀ ਮੇਰੇ ਚੈਨਲ 'ਤੇ ਜਿਹੜਾ ਨਵਾਂ, ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਵੀਡੀਓ ਵਧੀਆ ਲੱਗਦੀ ਹੈ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਇਹ ਦੇਖੋ, ਬਹੁਤ ਛੇਤੀ ਪੱਤੀ ਬਣ ਕੇ ਰੈਡੀ ਹੁੰਦੀ ਆ। ਇਹ ਮੈਂ ਕਿਹੜਾ ਥਰੈਡ ਯੂਜ਼, ਇਹ ਮੈਂ ਨਾ ਆਹ ਨੀਡਲ ਯੂਜ਼ ਕਰੀ ਆ, ਬਿਲਕੁਲ ਬਰੀਕ ਵਾਲੀ, ਬਿਲਕੁਲ ਬਰੀਕ ਵਾਲੀ ਦੇਖੋ ਨੀਡਲ ਯੂਜ਼ ਕਰੀ ਆ ਮੈਂ। ਅਤੇ ਆਹ ਮੈਂ ਸਿਲਕੀ ਹੁੰਦਾ ਇਹ ਧਾਗਾ, ਆਰੀ ਲਈ ਯੂਜ਼ ਹੁੰਦਾ ਇਹ, ਅਤੇ ਇਹ ਮੈਂ ਯੂਜ਼ ਕੀਤਾ ਗਾ ਥਰੈਡ, ਠੀਕ ਹੈ ਜੀ। ਇਹ ਰੀਲ ਆਉਂਦੀ ਆ, ਇੱਕ ਇੱਦੋਂ ਵੀ ਬਰੀਕ ਆਉਂਦਾ, ਉਹ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਜੇਕਰ ਆਪਾਂ ਪੱਤੀ ਆਰੀ ਨਾਲ ਬਣਾਉਣੀ ਆ ਤਾਂ ਆਰੀ ਨਾਲ ਹੀ ਬਣਾ ਸਕਦੇ ਹਾਂ। ਥੋੜ੍ਹੀ ਜਿਹੀ ਜਿਵੇਂ ਜਿਵੇਂ ਮੇਰੀਆਂ ਭੈਣਾਂ ਨੂੰ ਜਿਨ੍ਹਾਂ ਨੂੰ ਨਹੀਂ ਆਰੀ ਅਜੇ ਘੱਟ ਚਲਾਉਣੀ ਆਉਂਦੀ ਆ, ਉਹ ਫਿਰ ਜਿਵੇਂ ਇੱਦਾਂ ਆਰੀ ਨਾਲ ਆਲੇ ਦੁਆਲੇ ਨੂੰ ਟਰੇਸ ਕਰਕੇ ਵਿੱਚ ਆਪਾਂ ਪੱਤੀ ਬਣਾ ਸਕਦੇ ਹਾਂ। ਜੇਕਰ ਆਪਾਂ ਪਹਿਲਾਂ ਪੱਤੀ ਬਣਾਉਂਦੇ ਹਾਂ, ਫਿਰ ਟਰੇਸ ਕਰਦੇ ਹਾਂ, ਫਿਰ ਜੀ ਵਧੀਆ ਨਹੀਂ ਬਣਦੀ ਇੰਨੀ। ਜੇਕਰ ਆਪਣੇ ਪਹਿਲਾਂ ਆਪਣੀ ਟਰੇਸ ਬਣਾ ਕੇ ਆਪਾਂ ਆਲੇ ਦੁਆਲੇ ਪਹਿਲਾਂ ਹੈ ਨਾ ਆਰੀ ਦੇ ਧਾਗੇ ਨਾਲ ਜਿਹੜਾ ਥਰੈਡ ਆ ਜਰੀ, ਇਹਦੇ ਨਾਲ ਆਪਾਂ ਇਹਨੂੰ ਆਰੀ ਦੇ ਨਾਲ ਬਣਾ ਲੈਂਦੇ ਹਾਂ, ਕਵਰ ਕਰ ਲੈਂਦੇ ਹਾਂ, ਫਿਰ ਪੱਤੀ ਬਣਾਉਂਦੇ ਹਾਂ ਵਿੱਚ, ਫਿਰ ਬਹੁਤ ਸੋਹਣੀ ਬਣ ਕੇ ਰੈਡੀ ਹੁੰਦੀ ਆ। ਇਹ ਦੇਖੋ ਜੀ, ਬਸ ਇੱਕ ਚੀਜ਼ ਦਾ ਧਿਆਨ ਰੱਖਣਾ, ਜਿਹੜਾ ਆਪਣਾ ਕੱਪੜਾ ਉਹ ਪ੍ਰੋਪਰ ਟੈਟ ਹੋਣਾ ਚਾਹੀਦਾ ਸੂਟ ਦਾ ਫੈਬਰਿਕ ਆ ਜਿਹੜਾ ਇਹ ਜਿਹਦੇ 'ਤੇ ਆਪਾਂ ਵਰਕ ਕਰ ਰਹੇ ਹਾਂ, ਫਿਰ ਬਹੁਤ ਵਧੀਆ ਸਫਾਈ ਆਉਂਦੀ ਆ ਅਤੇ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ ਜੀ, ਠੀਕ ਹੈ ਜੀ। ਇਹ ਦੇਖੋ, ਇੱਦਾਂ ਹੀ ਆਪਾਂ ਇਹਨੂੰ ਕਵਰ ਕਰਦੇ ਜਾਣਾ।
ਜਿਵੇਂ ਇੱਥੇ ਮੈਂ ਦੋ ਗ੍ਰੀਨ ਪੱਤੀਆਂ ਬਣਾਉਂਗੀ, ਇੱਥੇ ਮੈਂ ਨਾ ਜਰਦੋਸੀ ਨਾਲ ਲਗਾਉਂਗੀ, ਉਹ ਵੀ ਤੁਹਾਨੂੰ ਲਗਾ ਕੇ ਦਿਖਾਉਂਗੀ ਉਹ ਮੈਂ ਕਿਵੇਂ ਲਗਾਉਂਗੀ। ਹਾਂਜੀ, ਇਹ ਆਪਾਂ ਪ੍ਰੋਪਰ ਦੇਖੋ, ਮੈਂ ਤੁਹਾਨੂੰ ਕੱਲਾ ਕੱਲਾ ਸਟੈਪ ਦੱਸਿਆ ਇਹ ਕਿਵੇਂ ਬਣਦੀ ਹੈ, ਠੀਕ ਹੈ ਜੀ। ਬਸ ਧਾਗਾ ਇਹਦੇ ਵਿੱਚ ਥੋੜ੍ਹਾ ਜਿਹਾ ਛੋਟਾ ਪਾਉਣਾ, ਵੱਡਾ ਧਾਗਾ ਨਹੀਂ ਪਾਉਣਾ, ਕਿਉਂਕਿ ਇਹ ਧਾਗਾ ਛੇਤੀ ਉਲਝ ਜਾਂਦਾ ਜੀ ਅਤੇ ਇਕੱਲੇ ਇਕੱਲੇ ਨੂੰ ਆਪਾਂ ਟਾਈਟ ਕਰਨਾ ਪੈਂਦਾ। ਦੇਖੋ ਜੀ, ਕਿੰਨੀ ਸੋਹਣੀ ਬਣ ਕੇ ਦੋ ਹੀ ਪੱਤੀਆਂ ਰੈਡੀ ਹੋਈਆਂ ਨੇ। ਹੁਣ ਮੈਂ ਤੁਹਾਨੂੰ ਜਰਦੋਸੀ ਬਣਾਉਣੀ ਦੱਸਾਂਗੀ। ਆਹ ਦੇਖੋ, ਮੈਂ ਆਹ ਪੱਤੀ ਇੱਥੇ ਬਣਾ ਕੇ ਦਿਖਾਉਂਦੀ ਤੁਹਾਨੂੰ ਮੈਂ। ਇੱਥੇ ਆਪਾਂ ਕੱਢ ਲਿਆ ਥਰੈਡ, ਇਹਦੇ ਨਾਲ ਵੀ ਤੁਸੀਂ ਬਣਾ ਸਕਦੇ ਹੋ। ਜੇਕਰ ਤੁਸੀਂ ਚਾਹੋ ਜਿਹੜਾ ਰੀਲ ਨਹੀਂ ਹੁੰਦੀ ਆਪਣੀ ਨੋਰਮਲ ਰੀਲ, ਉਹਦੇ ਨਾਲ ਵੀ ਆਪਾਂ ਲਗਾ ਸਕਦੇ ਹਾਂ। ਜੇਕਰ ਇਹਦੇ ਨਾਲ ਲਗਾਉਣਾ ਤਾਂ ਇਹਦੇ ਨਾਲ ਵੀ ਲਗਾ ਸਕਦੇ ਹਾਂ, ਇਹਦੇ 'ਚ ਕੋਈ ਪ੍ਰੋਬਲਮ ਨਹੀਂ ਹੈਗੀ, ਬਹੁਤ ਫਰਕ ਨਹੀਂ ਪੈਂਦਾ ਜੀ। ਮੈਂ ਤੁਹਾਨੂੰ ਬਣਾ ਕੇ ਦਿਖਾਉਂਦੀ ਹਾਂ। ਇਹ ਨਾ ਇੱਦਾਂ ਦੇ ਪੀਸ ਹੁੰਦੇ ਆ ਜੇ ਜਾਂਦੀ ਇੱਕ ਵੱਡਾ ਸਾਰਾ ਪੀਸ ਹੁੰਦਾ, ਉਹਨੂੰ ਆਪਾਂ ਕੱਟ ਕੱਟ ਕੇ ਛੋਟੇ ਬਣਾਉਣੇ ਹੁੰਦੇ, ਬਹੁਤ ਵੱਡਾ ਹੁੰਦਾ। ਇਹ ਔਨਲਾਈਨ ਵੀ ਮਿਲ ਜਾਂਦਾ ਅਤੇ ਬੁੱਕ ਤੋਂ ਮਿਲ। ਦੇਖੋ ਹੁਣ ਇੰਨਾ ਕੁ ਸਾਈਜ਼ ਆਉਣਾ, ਇਹਦੇ ਸਾਈਜ਼ ਦੇ ਹਿਸਾਬ ਨਾਲ ਆਪਾਂ ਇਹਨੂੰ ਵਿਚਾਲੇ ਯੂਜ਼ ਕਰਨਾ। ਪਹਿਲਾਂ ਆਪਾਂ ਉਸ ਹਿਸਾਬ ਨਾਲ ਇਹਨੂੰ ਕੈਂਚੀ ਤੋਂ ਇੱਥੋਂ ਕੱਟ ਲੈਣਾ। ਕੈਂਚੀ ਆਪਾਂ ਇੱਧਰ ਟੇਢੀ ਕਰਕੇ ਨਹੀਂ ਕੱਟਣਾ ਇਹਨੂੰ ਜੀ, ਬਿਲਕੁਲ ਐ ਸਿੱਧੀ ਕੈਂਚੀ ਕਰਕੇ ਕੱਟਣਾ, ਨਹੀਂ ਤਾਂ ਇਹਦੀ ਸਪਰਿੰਗ ਨੇ ਜਿਹੜੇ ਉਹ ਇੱਥੇ ਜਦੋਂ ਫਸ ਜੂ ਫਿਰ ਆਪਣਾ ਵਧੀਆ ਨਹੀਂ ਬਣਨਾ, ਕਿਉਂਕਿ ਫਿਰ ਜਦੋਂ ਆਪਾਂ ਕੱਪੜੇ ਵਾਸ਼ ਕਰਾਂਗੇ ਤਾਂ ਇਹਨੂੰ ਇੱਦਾਂ ਉਧੜਨਾ ਸ਼ੁਰੂ ਹੋ ਜਾਣਾ, ਫਿਰ ਵਧੀਆ ਨਹੀਂ ਬਣਦਾ। ਜੇਕਰ ਇਹਨੂੰ ਇੱਦਾਂ ਪ੍ਰੋਪਰ ਸਿੱਧਾ ਕੱਟਾਂਗੇ, ਪ੍ਰੋਪਰ ਇੱਦਾਂ ਸਿੱਧਾ ਕੱਟਾਂਗੇ, ਫਿਰ ਬਹੁਤ ਵਧੀਆ ਬਣ ਕੇ ਰੈਡੀ ਹੁੰਦਾ, ਠੀਕ ਹੈ ਜੀ। ਸਭ ਤੋਂ ਪਹਿਲਾਂ ਆਪਾਂ ਦੇਖੋ ਆ ਵਿਚਾਲੜਾ ਸਾਈਡ ਆਪਾਂ ਥੋੜ੍ਹਾ ਜਿਹਾ ਫਲਫੀ ਜੀ ਬਣਾਵਾਂਗੇ, ਇਹ ਬਹੁਤ ਵਧੀਆ ਬਣ ਕੇ ਰੈਡੀ ਹੁੰਦੀ ਹੈ, ਸਿੱਧੀ ਨਹੀਂ ਇੰਨੀ ਵਧੀਆ ਬਣਦੀ ਜੀ। ਸਭ ਤੋਂ ਪਹਿਲਾਂ ਇਹੀ ਨੀਡਲ ਦੇ ਵਿੱਚ ਦੀ ਨਿਕਲਦੀ ਹੈ, ਇੰਨੀ ਬਰੀਕ ਵਿੱਚ ਦੀ, ਦੂਜੀ ਨੀਡਲ ਦੇ ਵਿੱਚ ਦੀ ਆਪਾਂ ਨਹੀਂ ਨਿਕਲਦੀ। ਇਹ ਆਰੀ ਨਾਲ ਵੀ ਲੱਗ ਜਾਂਦੀ ਆ, ਪਰ ਆਪਾਂ ਆਰੀ ਨਾਲ ਨਹੀਂ ਲਗਾਉਣੀ। ਇਹ ਦੇਖ, ਸਭ ਤੋਂ ਪਹਿਲਾਂ ਆਪਾਂ ਇਹਨੂੰ ਸੈਂਟਰ ਦੇ ਵਿੱਚ ਲਗਾ ਲਿਆ। ਹੁਣ ਆਪਾਂ ਆਹ ਚੀਜ਼ ਤੋਂ ਨੀਡਲ ਕੱਢਾਂਗੇ, ਵਿਚਾਲੇ ਆਉਂਗੇ ਥੋੜ੍ਹਾ ਜਿਹਾ ਇੱਥੋਂ ਸੈਂਟਰ 'ਚੋਂ ਥੋੜ੍ਹਾ ਜਿਹਾ ਉੱਪਰੋਂ ਸਿਰਾ ਛੱਡ ਕੇ, ਅਤੇ ਆਪਾਂ ਜਿਹੜੀ ਆਪਣੀ ਜਰਦੋਸੀ ਆ ਇਹਨੂੰ ਨੀਡਲ ਦੇ ਵਿੱਚ ਪਾਵਾਂਗੇ ਅਤੇ ਆਪਾਂ ਇਹਨੂੰ ਇੱਦਾਂ ਟੇਢੇ ਲਗਾਵਾਂਗੇ, ਠੀਕ ਹੈ ਜੀ। ਇੱਦਾਂ ਹੀ ਆਪਾਂ ਦੂਜੀਆਂ ਦੇ ਕਵਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਇੱਦਾਂ ਹੀ ਆਪਾਂ ਕੱਲੀ ਕੱਲੀ ਜਰਦੋਸੀ ਆ ਜਿਹੜੀ ਉਹਦੇ ਵਿੱਚ ਪਾਉਣੀ ਆ ਅਤੇ ਇਹਦੇ ਨਾਲ ਬਿਲਕੁਲ ਨਾਲ ਨਾਲ ਇੱਦਾਂ ਕਰੀ ਜਾਣੀ ਆ, ਠੀਕ ਹੈ ਜੀ। ਸਾਰੀ ਪੱਤੀ ਬਣ ਕੇ ਦੇਖਿਓ ਕਿੰਨੀ ਸੋਹਣੀ ਬਣ ਕੇ ਰੈਡੀ ਹੁੰਦੀ ਆ। ਬਸ ਇਹਦੇ ਸਾਈਜ਼ ਦੇ ਹਿਸਾਬ ਨਾਲ, ਜਿੱਡੀ ਕਿ ਤੁਹਾਡੀ ਪੱਤੀ ਆ ਉਹਦੇ ਹਿਸਾਬ ਨਾਲ ਇਹਨੂੰ ਆਪਾਂ ਕੱਟ ਲੈਣਾ। ਕੱਟਣਾ ਉਵੇਂ ਹੀ ਆ ਜਿਵੇਂ ਮੈਂ ਤੁਹਾਨੂੰ ਦੱਸਿਆ। ਜੇਕਰ ਕੈਂਚੀ ਟੇਢੀ ਕਰਕੇ ਕੱਟੋਗੇ ਤਾਂ ਇਹਨੇ ਵਧੀਆ ਨਹੀਂ ਬਣਨਾ। ਬਸ ਸਾਰੇ ਸਾਈਜ਼ ਇੱਕਮ ਜਿੱਕੇ ਰੱਖਣਾ, ਜਿਹੜਾ ਵਿਚਾਲੜਾ ਸਾਈਜ਼ ਆ ਸਿਰਫ ਉਹੀ ਆਪਾਂ ਛੋਟਾ ਵੱਡਾ ਰੱਖਣਾ ਗਾ, ਬਾਕੀ ਸਾਰੇ ਸਾਈਜ਼ ਹੀ ਛੋਟੇ ਹੋਣਗੇ। ਜੇਕਰ ਵੱਡੀ ਪੱਤੀ ਵੱਡੀ ਆ ਤਾਂ ਵੱਡੇ ਸਾਈਜ਼ ਹੋਣਗੇ ਅਤੇ ਵਿਚਾਲੜਾ ਸਾਈਜ਼ ਵੀ ਵੱਡਾ ਹੀ ਹੋਵੇਗਾ। ਜੇਕਰ ਪੱਤੀ ਛੋਟੀ ਆ ਤਾਂ ਪਤਾ ਵਿਚਾਲਾ ਜਿਹੜੇ ਸੈਂਟਰ ਦੇ ਵਿੱਚ ਆ ਉਹ ਵੱਡੀ ਹੋਵੇਗੀ ਜਰਦੋਸੀ ਕੱਟਣੀ ਆਪਾਂ, ਅਤੇ ਆਲੇ ਦੁਆਲੇ ਵਾਲੇ ਫਿਰ ਆਪਣੇ ਉਹ ਤੋਂ ਛੋਟੇ ਹੋਣਗੇ। ਇਹ ਦੇਖੋ ਇੱਥੇ ਤੱਕ ਕਵਰ ਹੋ ਗਿਆ, ਹੁਣ ਉੱਪਰਲਾ ਰਹਿ ਗਿਆ, ਹੁਣ ਆਪਾਂ ਉੱਪਰ ਵੀ ਕਵਰ ਕਰ ਦਾਂਗੇ ਇਹਨੂੰ। ਇਹ ਕਈ ਤਰੀਕਿਆਂ ਨਾਲ ਲੱਗ ਜਾਂਦੀ ਆ। ਮੈਨੂੰ ਐ ਵੀ ਮੇਰੀਆਂ ਭੈਣਾਂ ਨੂੰ ਜਿਵੇਂ ਜਿਹੜੀਆਂ ਬਿਲਕੁਲ ਵੀ ਨਹੀਂ ਜਿਨ੍ਹਾਂ ਨੂੰ ਬਣਾਉਣੀ ਆਉਂਦੀ, ਉਹ ਇਸ ਤਰ੍ਹਾਂ ਬਣਾ ਸਕਦੀਆਂ ਨੇ, ਆਪਣਾ ਸੂਟ ਬਹੁਤ ਸੋਹਣਾ ਰੈਡੀ ਕਰ ਸਕਦੀਆਂ ਨੇ।
ਹੁਣ ਆਪਾਂ ਲਾਸਟ ਤੇ ਲਗਾਵਾਂਗੇ। ਇਹਦੇ ਵਿੱਚ ਆਪਾਂ ਥੋੜੀ ਜਿਹੀ ਛੋਟੀ ਲਗਾਵਾਂਗੇ, ਸਾਰੀਆਂ ਨਾਲੋਂ ਛੋਟੀ ਆ ਜਿਹੜੀ ਉਹ ਉੱਪਰ ਲਾਸਟ ਤੇ ਲੱਗੂਗੀ। ਇਹ ਦੇਖੋ, ਪੱਤੀ ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੁੰਦੀ ਆ। ਮੈਂ ਤੁਹਾਨੂੰ ਬਿਲਕੁਲ ਲਵੇ ਤੋਂ ਦਿਖਾਉਣੀ ਆ। ਇਹ ਦੇਖੋ ਕਿੰਨੀ ਸੋਹਣੀ ਬਣ ਕੇ ਰੈਡੀ ਹੁੰਦੀ ਆ। ਤੇ ਜਿਹੜੀ ਵਿਚਾਲੇ ਲਾਈ ਸੀ ਉਹਦੇ ਨਾਲ ਆਪਾਂ ਇਹ ਫਲਫੀ ਕੀ ਬਣ ਜਾਂਦੀ ਆ ਉੱਪਰ ਨੂੰ। ਤੇ ਇਹ ਪੱਤੀ ਆਪਾਂ ਜਿਹੜੀ ਗ੍ਰੀਨ ਲਗਾਈ ਆ, ਇੱਥੇ ਫਿਰ ਮੈਂ ਜਰਦੋਸੀ ਲਗਾਉਂਗੀ। ਮੈਂ ਕਿਹਾ ਮੇਰੀਆਂ ਭੈਣਾਂ ਨੂੰ ਇੱਕ ਵਾਰੀ ਮੈਂ ਲਗਾ ਕੇ ਦਿਖਾ ਦੇਵਾਂ ਕਿੰਨੀ ਸੋਹਣੀ ਬਣ ਕੇ ਰੈਡੀ ਹੁੰਦੀ ਆ। ਤੁਸੀਂ ਵੀ ਇਦਾਂ ਆਪਣਾ ਸੂਟ ਬਹੁਤ ਸਸਤਾ ਹੈਗਾ, ਸੂਟ ਬਹੁਤ ਮਹਿੰਗਾ ਰੈਡੀ ਕਰ ਸਕਦੇ ਹੋ। ਵੀਡੀਓ ਕਿੱਦਾਂ ਦੀ ਲੱਗਦੀ ਹੁੰਦੀ ਹੈ ਜਰੂਰ ਦੱਸਿਆ ਕਰੋ, ਵੀਡੀਓ ਨੂੰ ਲਾਈਕ ਕਰਿਆ ਕਰੋ, ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਆ ਕਰੋ ਜੀ। ਤੇ ਆਉਣ ਵਾਲੀ ਵੀਡੀਓ ਕਿਸ ਟੌਪਿਕ ਤੇ ਬਣਾਈਏ ਉਹ ਵੀ ਜਰੂਰ ਦੱਸਿਆ ਕਰੋ ਜੀ। ਅਗਲੀ ਵੀਡੀਓ ਨਾਲ ਮਿਲਦੇ ਹਾਂ, ਧੰਨਵਾਦ, ਰੱਬ ਰਾਖਾ।